Fatehgarh sahib ਦੇ ਚਨਾਰਥਲ ਕਲਾਂ ਦੇ ਸੁਖਜਿੰਦਰ ਸਿੰਘ ਦੇ ਦੋ ਵਿਆਹ ਹੋ ਚੁੱਕੇ ਹੁੰਦੇ ਆ, ਪਰ ਦੋਵੇਂ ਹੀ ਘਰਵਾਲੀਆਂ ਇਸ ਨੂੰ ਛੱਡ ਕੇ ਜਾ ਚੁੱਕੀਆਂ ਹੁੰਦੀਆਂ। ਕੀ ਕਾਰਨ ਰਿਹਾ ਹੋਊ ਇਸ ਪਿੱਛੇ, ਇਹ ਮੈਂ ਨਹੀਂ ਜਾਣਦੀ, ਪਰ ਹਾਂ, ਸੁਖਜਿੰਦਰ ਸਿੰਘ ਦੇ ਦੋਵੇਂ ਵਿਆਹ ਟਿਕਦੇ ਨਹੀਂ। ਕੁੜੀ ਖੰਨੇ ਰਹਿੰਦੀ ਹੁੰਦੀ ਆ ਇਸ ਦੀ ਤੇ ਪੁੱਤ ਦਾ ਇਹਨੇ ਕੁਝ ਦੇਰ ਪਹਿਲਾਂ ਹੀ ਵਿਆਹ ਕੀਤਾ ਹੁੰਦਾ ਹੈ, ਪਰ ਇਸ ਦੇ ਪੁੱਤ ਦੀ ਘਰਵਾਲੀ ਵੀ ਉਹਨੂੰ ਛੱਡ ਕੇ ਚਲੀ ਜਾਂਦੀ ਹੈ। ਆਖਰ ਗੱਲ ਕੀ ਹੁੰਦੀ ਹੈ? ਇਹਨਾਂ ਦੇ ਘਰ ਕੋਈ ਵੀ ਜਨਾਨੀ ਟਿਕ ਕੇ ਕਿਉਂ ਨਹੀਂ ਰਹਿ ਰਹੀ ਹੁੰਦੀ? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਹ ਸੱਚੀ ਕਹਾਣੀ ਹੁਣੇ ਦੀ ਹੈ, ਕੁਝ ਦਿਨ ਪਹਿਲਾਂ ਦੀ, ਤੇ ਇਹਨੂੰ ਅਖੀਰ ਤੱਕ ਸੁਣਨਾ ਕਿ ਇਸ ਤੋਂ ਬਾਅਦ ਇਸ ਬਾਰੇ ਮੈਂ ਕੁਝ ਗੱਲਾਂ ਵੀ ਕਰਨੀਆਂ ਨੇ ਤੁਹਾਡੇ ਨਾਲ। ਤੁਹਾਡੇ ਕਮੈਂਟਸ ਥਾਣੀ ਤੁਹਾਡੇ ਵਿਊ ਪੁਆਇੰਟਸ ਮੈਨੂੰ ਅਕਸਰ ਮਿਲ ਜਾਂਦੇ ਨੇ ਤੇ ਮੈਂ ਆਲਮੋਸਟ ਸਭ ਦਾ ਜਵਾਬ ਵੀ ਦਿੰਦੀ ਆ, ਪਰ ਕਦੀ-ਕਦੀ ਤੁਹਾਡੇ ਤੇ ਮੇਰੇ ਵਿਚਾਰ ਥੋੜੇ ਵੱਖ ਹੁੰਦੇ ਨੇ ਇੱਕ ਦੂਜੇ ਤੋਂ, ਬਟ that's fine, ਹੈ ਨਾ? ਜ਼ਰੂਰੀ ਨਹੀਂ ਕਿ ਕਿਸੇ ਖਾਸ ਕਹਾਣੀ ਬਾਰੇ ਜੋ ਮੈਂ ਰਾਏ ਰੱਖਦੀ ਆ ਉਹ ਤੁਹਾਡੀ ਵੀ ਹੋਵੇ। ਇੰਨਾ ਕੁ ਚੱਲਦਾ ਹੈ ਤੇ ਇਹ ਚੱਲਣਾ ਵੀ ਚਾਹੀਦਾ। ਵਾਪਸ ਆਉਂਦੇ ਹਾਂ ਹੁਣ ਕਹਾਣੀ ਤੇ ਅੱਜ ਦੀ। ਸੁਖਜਿੰਦਰ ਸਿੰਘ ਦੀ ਕੁੜੀ ਜਸਵਿੰਦਰ ਕੌਰ ਰੋਜ਼ ਆਪਣੇ ਪਿਓ ਨੂੰ ਫੋਨ ਕਰਦੀ ਹੁੰਦੀ ਆ ਕਿ ਸੁੱਖ ਸਾਂਦ ਪੁੱਛ ਲਵਾਂ ਪਿਓ ਦੀ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਪਿਓ ਇਕੱਲਾ ਹੈ, ਕੋਈ ਜੀਵਨ ਸਾਥੀ ਵੀ ਨਹੀਂ ਹੁਣ ਕੋਲ ਤੇ ਪੁੱਤ ਨਾਲ ਵੀ ਇਸ ਦੀ ਬਣਦੀ ਨਹੀਂ। ਸੋ ਇਸ ਉਮਰੇ ਇਕੱਲੇ ਬੰਦੇ ਦਾ ਔਖਾ ਹੋ ਜਾਂਦਾ। ਸੋ ਰੋਜ਼ ਹਾਲ ਚਾਲ ਪੁੱਛਦੀ ਹੁੰਦੀ ਆ ਆਪਣੇ ਪਾਪਾ ਦਾ। ਆ ਪਿਛਲੀ 27-28 ਅਕਤੂਬਰ ਤੋਂ ਸੁਖਜਿੰਦਰ ਸਿੰਘ ਦਾ ਫੋਨ ਨਹੀਂ ਮਿਲ ਰਿਹਾ ਹੁੰਦਾ। ਪਹਿਲਾਂ ਤਾਂ ਧੀ ਜਸਵਿੰਦਰ ਕੌਰ ਇਸ ਗੱਲ ਨੂੰ ਨਾਰਮਲੀ ਲੈਂਦੀ ਹੈ, ਕਦੀ ਨੈਟਵਰਕ ਇਸ਼ੂ ਵੀ ਹੋ ਸਕਦਾ, ਕਦੀ ਫੋਨ ਵੀ ਖਰਾਬ ਹੋ ਸਕਦਾ ਜਾਂ ਕੁਝ ਵੀ। ਪਰ ਜਦੋਂ 2-3 ਦਿਨ ਇਦਾਂ ਹੀ ਰਹਿੰਦਾ ਹੈ ਤਾਂ ਉਹ ਪਰੇਸ਼ਾਨ ਹੋ ਕੇ ਆਪਣੇ ਭਰਾ ਰਵਿੰਦਰ ਸਿੰਘ ਨੂੰ ਪੁੱਛਦੀ ਆ ਕਿ ਪਾਪਾ ਕਿੱਥੇ ਨੇ, ਫੋਨ ਨਹੀਂ ਲੱਗ ਰਿਹਾ ਉਹਨਾਂ ਦਾ। ਅੱਗੋਂ ਉਹ ਕਹਿੰਦਾ, ਮੈਨੂੰ ਕੀ ਪਤਾ ਉਹਨਾਂ ਦਾ, ਉਹ ਤਾਂ ਆਉਂਦੇ ਜਾਂਦੇ ਰਹਿੰਦੇ ਆ, ਆ ਜਾਣਗੇ ਵਾਪਸ। ਪਰ ਜਦੋਂ ਵੇਟ ਕਰਨ ਤੇ ਵੀ ਉਹ ਵਾਪਸ ਨਹੀਂ ਆਉਂਦੇ ਤਾਂ ਭੈਣ ਜਸਵਿੰਦਰ ਭਰਾ ਰਵਿੰਦਰ ਨੂੰ ਕਹਿੰਦੀ ਆ ਕਿ ਤੂੰ ਘੱਟੋ ਘੱਟ ਪੁਲਿਸ ਨੂੰ ਤਾਂ ਇਨਫੋਰਮ ਕਰ, ਕਿਸੇ ਦਿੱਕਤ 'ਚ ਹੀ ਨਾ ਹੋਣ ਪਾਪਾ। ਉਹ ਗੱਲ ਨੂੰ ਲਾਈਟਲੀ ਲੈਂਦਾ ਹੈ, ਪਰ ਜਦੋਂ ਭੈਣ ਜਸਵਿੰਦਰ ਕੌਰ ਉਸ ਤੇ ਪੂਰਾ ਪ੍ਰੈਸ਼ਰ ਪਾਉਂਦੀ ਆ ਤਾਂ ਕਿਤੇ ਜਾ ਕੇ ਉਹ ਪੁਲਿਸ ਨੂੰ ਪਿਓ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਾਉਂਦਾ ਹੈ 30 ਅਕਤੂਬਰ ਨੂੰ, ਆ ਪਿਛਲੇ ਮਹੀਨੇ। ਹੁਣ ਪੁਲਿਸ ਜਦੋਂ ਭਾਲ ਕਰਨੀ ਸ਼ੁਰੂ ਕਰਦੀ ਆ ਸੁਖਜਿੰਦਰ ਸਿੰਘ ਦੀ, ਪੁਲਿਸ ਸੋਸ਼ਲ ਮੀਡੀਆ ਰਾਹੀਂ, ਨਿਊਜ਼ ਪੇਪਰਸ ਦੇ ਰਾਹੀਂ, ਕੰਟਰੋਲ ਰੂਮ ਦੇ ਰਾਹੀਂ ਤੇ ਹੋਰ ਆਪਣੇ ਟੈਕਨੀਕਲ ਤੰਤਰ ਦੇ ਰਾਹੀਂ ਲੱਭ ਰਹੀ ਹੁੰਦੀ ਆ ਸੁਖਜਿੰਦਰ ਸਿੰਘ ਨੂੰ ਬੜੀ ਤੇਜ਼ੀ ਨਾਲ। ਤੇ ਇਸੇ ਦੌਰਾਨ samana ਤੋਂ 2 ਨਵੰਬਰ ਨੂੰ, ਆ ਕੁਝ ਦਿਨ ਪਹਿਲਾਂ ਹੀ, ਉਹਨਾਂ ਨੂੰ ਇੱਕ ਲਾਸ਼ ਮਿਲਦੀ ਆ।
ਉਸ ਦੀ ਸ਼ਕਲ ਸੁਖਜਿੰਦਰ ਸਿੰਘ ਨਾਲ ਕਾਫੀ ਮਿਲਦੀ ਹੁੰਦੀ ਹੈ। ਘਰਦਿਆਂ ਤੋਂ, ਖਾਸ ਕਰਕੇ ਧੀ ਜਸਵਿੰਦਰ ਕੌਰ ਤੋਂ ਜਦੋਂ ਸ਼ਨਾਖਤ ਕਰਾਈ ਜਾਂਦੀ ਹੈ ਤਾਂ ਉਹ ਬਾਡੀ ਸੁਖਜਿੰਦਰ ਸਿੰਘ ਦੀ ਹੀ ਨਿਕਲਦੀ ਹੈ। ਧੀ ਜਸਵਿੰਦਰ ਕੌਰ ਪੁਲਿਸ ਨੂੰ ਕਹਿੰਦੀ ਆ ਕਿ ਇਹ ਕੋਈ ਆਮ ਮੌਤ ਨਹੀਂ ਹੈ, ਮੈਨੂੰ ਲੱਗਦਾ ਹੈ ਕਿ ਮੇਰੇ ਪਾਪਾ ਨੂੰ ਮਾਰਿਆ ਗਿਆ ਹੈ ਤੇ ਮਾਰਨ ਵਾਲਾ ਵੀ ਕੋਈ ਹੋਰ ਨਹੀਂ, ਮੇਰਾ ਆਪਣਾ ਭਰਾ ਰਵਿੰਦਰ ਸਿੰਘ ਹੀ ਹੈ। ਖੈਰ, ਕਤਲ ਤਾਂ ਇਹ ਪੁਲਿਸ ਨੂੰ ਵੀ ਲੱਗ ਰਿਹਾ ਹੁੰਦਾ ਹੈ। ਪੁਲਿਸ ਨੂੰ ਵੀ ਇਹ ਕੋਈ ਨੈਚੁਰਲ ਹਾਦਸਾ, ਨੈਚੁਰਲ ਡੈਥ ਨਹੀਂ ਲੱਗ ਰਹੀ ਹੁੰਦੀ, ਕਿਉਂਕਿ ਸੁਖਜਿੰਦਰ ਸਿੰਘ ਦੀ ਬਾਡੀ ਤੇ ਸੱਟਾਂ ਦੇ ਨਿਸ਼ਾਨ ਹੁੰਦੇ ਆ, ਮੂੰਹ ਤੇ ਵੀ, ਸਿਰ ਤੇ ਵੀ ਉਹ ਸੱਟਾਂ ਸਾਫ਼ ਵੇਖੀਆਂ ਜਾ ਸਕਦੀਆਂ ਹੁੰਦੀਆਂ ਸਨ। ਹੁਣ ਪੁਲਿਸ ਕੋਲ ਪਹਿਲਾਂ ਹੀ ਇਸ ਕੇਸ 'ਚ ਇੱਕ ਲੀਡ ਹੁੰਦੀ ਹੈ, ਪਰ ਵੱਡਾ ਕਲੂ ਹੋਣ ਦਾ ਮਤਲਬ ਹਮੇਸ਼ਾ ਇਹ ਤਾਂ ਨਹੀਂ ਹੁੰਦਾ ਕਿ ਉਹ ਕੇਸ ਸੋਲਵ ਕਰਨ ਵੱਲ ਹੀ ਲੈ ਕੇ ਜਾਏਗਾ। ਖੈਰ, ਪੁਲਿਸ ਰਵਿੰਦਰ ਸਿੰਘ ਤੋਂ ਕੁਐਸਚਨਿੰਗ ਕਰਦੀ ਹੈ, ਪਹਿਲਾਂ ਆਰਾਮ ਨਾਲ, ਫਿਰ ਹਲਕੀ ਸਖਤੀ ਨਾਲ, ਤੇ ਫਿਰ ਉਹ ਕਬੂਲ ਕਰ ਲੈਂਦਾ ਹੈ ਕਿ ਮੈਂ ਹੀ ਆਪਣੇ ਪਿਓ ਨੂੰ ਖਤਮ ਕੀਤਾ। ਹੁਣ ਜ਼ਾਹਰ ਤੌਰ ਤੇ ਪੁਲਿਸ ਦਾ ਅਗਲਾ ਸਵਾਲ ਆਹੀ ਹੁੰਦਾ ਹੈ ਕਿ ਕਿਉਂ, ਕਿਉਂ ਖਤਮ ਕੀਤਾ? ਅੱਗੋਂ ਰਵਿੰਦਰ ਸਿੰਘ ਬੜਾ ਅਜੀਬ ਜਿਹਾ ਜਵਾਬ ਦਿੰਦਾ ਹੈ। ਉਹ ਕਹਿੰਦਾ ਹੈ ਕਿ ਮੇਰੀ ਵਾਈਫ ਤੇ ਮੇਰਾ ਆਪਣਾ ਪਿਓ ਡੋਲ ਰਿਹਾ ਸੀ, ਉਸ ਦੀ ਗੰਦੀ ਅੱਖ ਸੀ ਉਸ ਤੇ। ਪੁਲਿਸ ਦੀ ਪ੍ਰੈਸ ਕਾਨਫਰੰਸ 'ਚ ਕਿਹਾ ਗਿਆ ਕਿ ਇਹਨਾਂ 'ਚ ਰਿਲੇਸ਼ਨਸ਼ਿਪ ਦੀ ਗੱਲ ਵੀ ਸਾਹਮਣੇ ਆਈ, ਪਰ ਫਿਰ ਪੁਲਿਸ ਨੇ ਆ ਵੀ ਕਿਹਾ ਕਿ ਨੂੰਹ ਨੇ ਆਪਣੇ ਘਰ ਵਾਲੇ ਰਵਿੰਦਰ ਸਿੰਘ ਨੂੰ ਇਸ ਗੱਲ ਦੀ ਕੰਪਲੇਂਟ ਵੀ ਕੀਤੀ ਸੀ ਕਿ ਤੇਰਾ ਪਿਓ ਮੇਰੇ ਨਾਲ ਇਦਾਂ ਕਰ ਰਿਹਾ ਹੈ। ਇਹਨਾਂ 'ਚ ਆਪਸ 'ਚ ਵੀ ਇਸ ਗੱਲ ਕਰਕੇ ਬਥੇਰਾ ਝਗੜਾ ਰਹਿੰਦਾ ਸੀ, ਪਰ ਫਿਰ ਇੱਕ ਦਿਨ ਨੂੰਹ ਇਹਨੂੰ ਛੱਡ ਕੇ, ਇਸ ਘਰ ਨੂੰ ਛੱਡ ਕੇ ਆਪਣੇ ਪੇਕੇ ਚਲੀ ਗਈ। ਹੁਣ ਰਵਿੰਦਰ ਸਿੰਘ ਨੂੰ ਇਸ ਗੱਲ ਤੇ ਆਪਣੇ ਪਿਓ ਤੇ ਬਾਹਲਾ ਗੁੱਸਾ ਸੀ। ਉਹਨੂੰ ਵੀ ਇਹ ਸੀ ਕਿ ਇਸ ਘਰ 'ਚ ਕੋਈ ਜਨਾਨੀ ਨਹੀਂ ਟਿਕਣ ਦਿੰਦਾ ਇਹ, ਨਾ ਇਹਨੇ ਆਪਣੀਆਂ ਟਿਕਣ ਦਿੱਤੀਆਂ ਤੇ ਹੁਣ ਮੇਰੀ ਵੀ ਭਜਾਤੀ। ਇਸ ਤੋਂ ਹੁਣ ਆਪਣਾ ਹੀ ਪਿਓ ਬਰਦਾਸ਼ਤ ਨਹੀਂ ਹੋ ਰਿਹਾ ਹੁੰਦਾ। ਜਦੋਂ 27 ਅਕਤੂਬਰ ਨੂੰ ਸ਼ਾਮ 5:30 ਵਜੇ ਸੁਖਜਿੰਦਰ ਸਿੰਘ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਘਰੇ ਵਾਪਸ ਆਉਂਦਾ ਹੈ ਤਾਂ ਘਰ 'ਚ ਉਸ ਵਕਤ ਤੇ ਪੁੱਤ ਰਵਿੰਦਰ ਸਿੰਘ ਤੇ ਉਸ ਦਾ ਦੋਸਤ ਰਵਿੰਦਰ ਪਾਲ ਦੋਵੇਂ ਜਣੇ ਮੌਜੂਦ ਹੁੰਦੇ ਨੇ। ਦਾਅ ਨਾਲ ਪੁਲਿਸ ਅਕੋਰਡਿੰਗ ਇਹਨਾਂ ਤੇ ਵਾਰ ਕੀਤਾ ਜਾਂਦਾ ਹੈ ਤੇ ਮੌਕੇ ਤੇ ਹੀ ਇਹ ਖਤਮ ਹੋ ਜਾਂਦਾ ਹੈ। ਹੁਣ ਇਹ ਕਾਰਾ ਕਰਨ ਤੋਂ ਬਾਅਦ ਇਹ ਦੋਵੇਂ ਬਾਡੀ ਨੂੰ ਟਿਕਾਣੇ ਲਾਉਣ ਚੱਲੇ ਸਨ ਤੇ ਕਾਰ 'ਚ ਪਾਉਣ ਲੱਗੇ ਸਨ, ਪਰ ਇਹਨਾਂ ਤੋਂ ਬਾਡੀ ਚੱਕੀ ਨਹੀਂ ਗਈ, ਹੈਵੀ ਸੀ। ਸੋ ਇਹਨਾਂ ਨੇ ਆਪਣੇ ਤੀਜੇ ਦੋਸਤ ਮਨੀ ਨੂੰ ਬੁਲਾਇਆ ਤੇ ਚਨਾਰਥਲ ਕਲਾਂ ਦੀ ਨਹਿਰ 'ਚ ਜਾ ਕੇ ਉਹਨੂੰ ਸੁੱਟ ਦਿੱਤਾ। ਤੇ ਫਿਰ ਗੁੰਮਸ਼ੁਦਗੀ ਰਿਪੋਰਟ ਵੀ ਭੈਣ ਦੇ ਕਹਿਣ ਤੇ ਰਵਿੰਦਰ ਸਿੰਘ ਨੇ ਹੀ ਦਰਜ ਕਰਾਈ ਵੀ ਸਾਡਾ ਪਿਤਾ ਮਿਲ ਨਹੀਂ ਰਿਹਾ, ਲੱਭੋ ਇਹਨੂੰ। ਤਿੰਨ ਲੋਕ ਇਸ 'ਚ ਟੋਟਲ ਇਨਵੋਲਵ ਹੁੰਦੇ ਆ, ਰਵਿੰਦਰ ਸਿੰਘ ਸਮੇਤ ਇੱਕ ਹੋਰ ਦੋਸਤ ਹੁੰਦਾ ਰਵਿੰਦਰਪਾਲ ਸਿੰਘ ਤੇ ਇੱਕ ਹੋਰ ਯਾਰ ਮਨੀ। ਮਨੀ ਤੇ ਆਲਰੇਡੀ NDPS ਦੇ ਅੰਡਰ ਪਰਚੇ ਦਰਜ ਨੇ ਤੇ ਇਹ ਨਸ਼ਾ ਆਪ ਵੀ ਲੈਂਦਾ ਤੇ ਵੇਚਦਾ ਵੀ ਪੁਲਿਸ ਮੁਤਾਬਕ। ਤੇ ਸੁਖਜਿੰਦਰ ਸਿੰਘ ਦੇ ਪੁੱਤ ਰਵਿੰਦਰ ਸਿੰਘ ਤੇ ਵੀ ਲੜਾਈ ਝਗੜੇ ਦੇ ਮਾਮਲੇ ਦਰਜ ਨੇ ਤੇ ਇਹ ਵੀ ਨਸ਼ਾ ਕਰਨ ਵਾਲਾ ਹੀ ਮੁੰਡਾ ਹੁੰਦਾ ਹੈ। ਇਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਪੁਲਿਸ ਨੂੰ 3 ਦਿਨ ਦੀ ਰਿਮਾਂਡ ਵੀ ਮਿਲ ਜਾਂਦੀ ਹੈ, ਜੋ ਕਿ ਹੁਣ ਖਤਮ ਹੀ ਸਮਝੋ।
ਪੁੱਛਗਿੱਛ ਅਜੇ ਵੀ ਜਾਰੀ ਹੈ। ਹਾਲੇ ਤੱਕ ਲੋਹੇ ਦਾ ਇੱਕ ਦਾਅ ਤੇ ਚਾਕੂ ਦੀ ਬਰਾਮਦਗੀ ਹੋਈ ਹੈ। ਰਵਿੰਦਰ ਸਿੰਘ ਦੀ ਆਪਣੇ ਪਿਓ ਨਾਲ ਵੈਸੇ ਵੀ ਨਹੀਂ ਬਣਦੀ ਸੀ। ਘਰ 'ਚ ਬਥੇਰਾ ਕਲੇਸ਼ ਰਹਿੰਦਾ ਹੁੰਦਾ ਸੀ ਪੁਲਿਸ ਅਕੋਰਡਿੰਗ। ਤੇ ਰਵਿੰਦਰ ਸਿੰਘ ਨੂੰ ਆ ਲੱਗਦਾ ਸੀ ਕਿ ਉਸ ਦੀ ਘਰਵਾਲੀ ਤੇ ਉਸ ਦੇ ਪਿਓ 'ਚ, ਯਾਨੀ ਨੂੰਹ ਤੇ ਸਹੁਰੇ 'ਚ ਅਟੈਚਮੈਂਟ ਹੈ, ਰਿਲੇਸ਼ਨਸ਼ਿਪ ਹੈ, ਜਦਕਿ ਨੂੰਹ ਕਹਿੰਦੀ ਸੀ ਕਿ ਇਹ ਮੇਰੇ ਤੇ ਗੰਦੀ ਅੱਖ ਰੱਖਦਾ ਹੈ, ਮੇਰੇ ਵੱਲੋਂ ਕੁਝ ਵੀ ਨਹੀਂ ਹੈ।
ਜਿਹੜਾ ਬੇਟਾ ਸੀਗਾ, ਉਹਨੂੰ ਸ਼ੱਕ ਸੀਗਾ ਕਿ ਉਹਦਾ ਜਿਹੜਾ ਫਾਦਰ ਹੈ ਤੇ ਉਹਦੀ ਜਿਹੜੀ ਉਹ ਆਪਸ ਚ ਰਿਲੇਸ਼ਨਸ਼ਿਪ ਹੈ ਤੇ ਉਸ ਤੇ ਉਹ ਮਾੜੀ ਨਜ਼ਰ ਰੱਖਦਾ ਹੈ।
ਪੁਲਿਸ ਨੇ ਇਹ ਵੀ ਕਿਹਾ ਕਿ ਅਜੇ ਤੱਕ ਕੋਈ ਪੈਸੇ ਜਾਂ ਪ੍ਰਾਪਰਟੀ ਵਾਲਾ ਕਾਰਨ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ, ਕਾਰਨ ਨੂੰਹ ਵਾਲਾ ਹੀ ਸਾਹਮਣੇ ਆਇਆ ਹੈ। ਬਾਕੀ ਅਜੇ ਕੁਐਸਚਨਿੰਗ ਜਾਰੀ ਹੈ। ਸੋ ਇੱਥੇ ਇੱਕ ਪੁੱਤ ਨੇ ਆਪਣੇ ਪਿਓ ਨੂੰ ਮਾਰ ਮੁਕਾਤਾ। ਨਸ਼ੇ ਦਾ ਇਨਫਲੂਐਂਸ ਇੱਥੇ ਤਾਂ ਨਹੀਂ ਮੈਨੂੰ ਜ਼ਿਆਦਾ ਲੱਗ ਰਿਹਾ, ਕਿਉਂਕਿ ਜੇ ਇੰਨਾ ਹੀ ਉਹ ਨਸ਼ੇੜੀ ਹੋਵੇ ਤਾਂ ਪਲੈਨਿੰਗ ਨਾਲ ਪਿਓ ਨੂੰ ਟਿਕਾਣੇ ਲਾਉਣ ਵਾਲਾ ਦਿਮਾਗ ਨਾ ਲਾਵੇ, ਫਿਰ ਪੁਲਿਸ ਕੋਲ ਮਿਸਿੰਗ ਰਿਪੋਰਟ ਫਾਈਲ ਨਾ ਕਰੇ, ਯਾਨੀ ਦਿਮਾਗ ਉਹਦਾ ਪੂਰਾ ਚੱਲ ਰਿਹਾ ਸੀ ਇਸ ਸਭ ਦੌਰਾਨ। ਹੁਣ ਪੁਲਿਸ ਆ ਹੀ ਪਤਾ ਕਰ ਰਹੀ ਹੈ ਕਿ ਕਾਰਨ ਇਹ ਸੀ ਕਿ ਇਹਨੂੰ ਆ ਪਤਾ ਲੱਗ ਗਿਆ ਸੀ ਕਿ ਇਸ ਦੇ ਪਿਓ ਤੇ ਇਸ ਦੀ ਘਰਵਾਲੀ 'ਚ ਸੰਬੰਧ ਸਨ ਤੇ ਇਸ ਤੋਂ ਇਹ ਬਰਦਾਸ਼ਤ ਨਹੀਂ ਹੋਇਆ ਤਾਂ ਇਹਨੇ ਇਦਾਂ ਕੀਤਾ, ਜਾਂ ਫਿਰ ਘਰਵਾਲੀ ਇਹ ਬਰਦਾਸ਼ਤ ਨਹੀਂ ਕਰ ਪਾਈ ਕਿ ਇਸ ਦਾ ਪਿਓ ਉਸ ਤੇ ਗਲਤ ਨਿਗਾਹ ਰੱਖਦਾ ਸੀ, ਤਾਂ ਕਰਕੇ ਉਹ ਇਸ ਨੂੰ ਛੱਡ ਕੇ ਚਲੀ ਗਈ। ਜਦ ਤੱਕ ਮਾਮਲਾ ਅੰਡਰ ਇਨਵੈਸਟੀਗੇਸ਼ਨ ਆ, ਅਸੀਂ ਕੁਝ ਵੀ ਨਹੀਂ ਕਹਿ ਸਕਦੇ ਕਿਸੇ ਬਾਰੇ। ਬਾਕੀ ਪੈਸੇ ਪ੍ਰਾਪਰਟੀ ਵਾਲਾ ਐਂਗਲ ਵੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹ ਖੰਗਾਲਿਆ ਜਾ ਰਿਹਾ ਹੈ। ਗੱਲ ਇਦਾਂ ਹੈ ਜੀ, ਤੁਹਾਨੂੰ ਪਤਾ ਕਿ ਮੈਂ ਹਰ ਤਰ੍ਹਾਂ ਦੀ Crime story ਲੈ ਕੇ ਆਉਂਦੀ ਹਾਂ ਤੁਹਾਡੇ ਅੱਗੇ, ਪਰ ਰਿਲੇਸ਼ਨਸ਼ਿਪਸ ਤੇ ਮੇਰਾ ਵੱਧ ਤੋਂ ਵੱਧ ਕੰਮ ਰਿਹਾ ਹੈ, ਰਹਿੰਦਾ ਵੀ ਹੈ, ਕਿਉਂਕਿ ਮੈਨੂੰ ਖੁਦ ਨੂੰ ਰਿਸ਼ਤੇ ਬੜੇ ਜ਼ਰੂਰੀ ਲੱਗਦੇ ਨੇ। ਪਹਿਲਾਂ ਗੈਂਗਸਟਰਵਾਦ ਤੇ ਵੀ ਬੜਾ ਕੰਮ ਕੀਤਾ ਆ ਮੈਂ, ਪਰ ਹੁਣ ਰਿਸ਼ਤਿਆਂ ਦੀਆਂ ਤੰਦਾਂ ਤੇ ਕੰਮ ਕਰ ਰਹੀ ਹਾਂ ਜ਼ਿਆਦਾ, ਤਾਂ ਕਿ ਇਹ ਪਤਾ ਲੱਗ ਸਕੇ ਸਾਨੂੰ ਕਿ ਅਸੀਂ ਕੀ ਨਹੀਂ ਕਰਨਾ। ਤੁਸੀਂ ਮੈਨੂੰ ਦੱਸਣਾ ਕਿ ਇੱਕ ਹੀ ਘਰ ਦੇ ਅੰਦਰ, ਇੱਕ ਹੀ ਛੱਤ ਹੇਠਾਂ ਕਿੰਨਾ ਕੁਝ ਗੰਦਾ ਹੋਈ ਜਾਂਦਾ ਹੈ, ਜਿਸ ਦੀਆਂ ਤੁਹਾਨੂੰ ਮੈਂ ਅਕਸਰ ਕਿੰਨੀਆਂ ਹੀ ਕਹਾਣੀਆਂ ਦੱਸਦੀ ਹਾਂ, ਸੱਚੀਆਂ, ਕਾਨੂੰਨੀ ਵੈਲੀਡੇਸ਼ਨ ਦੇ ਨਾਲ। ਤੁਹਾਡੇ ਆਸ-ਪਾਸ ਤੁਸੀਂ ਕਦੀ ਵੇਖੇ ਇਦਾਂ ਦੇ ਲੋਕ ਜੋ ਰਿਸ਼ਤਿਆਂ 'ਚ ਇਦਾਂ ਗੰਦ ਘੋਲਦੇ ਹੋਣ, ਮਰਿਆਦਾ ਨੂੰ ਕਿਤੇ ਟੰਗ ਦਿੰਦੇ ਹੋਣ, ਜਿੱਥੇ ਮਾਂ ਨੂੰ ਹਵਸ 'ਚ ਅੰਨ੍ਹੀ ਪਾਇਆ ਗਿਆ ਹੋਵੇ, ਆਪਣਾ ਜਵਾਕ ਹੀ ਨਾ ਦੱਸਿਆ ਹੋਵੇ, ਪਿਓ ਨੂੰ ਮਾਂ ਹੀ ਨਾ ਦੱਸੀ ਹੋਵੇ, ਭਰਾ ਨੂੰ ਭੈਣ ਹੀ ਨਾ ਦੱਸੀ ਹੋਵੇ, ਜਿੱਥੇ ਹਵਸ ਜਿੱਤ ਜਾਂਦੀ ਹੈ ਤੇ ਬਾਕੀ ਰਿਸ਼ਤੇ ਹਾਰ ਜਾਂਦੇ ਨੇ। ਹਰ ਕਿਸੇ ਨੂੰ ਆਪਣੀ ਜ਼ਿੰਦਗੀ ਆਪਣੀ ਤਰ੍ਹਾਂ ਨਾਲ ਜਿਉਣ ਦਾ ਹੱਕ ਹੈ, ਪਰ ਜੇ ਕੋਈ ਇਹ ਸਮਝਦਾ ਹੈ ਕਿ ਧੋਖੇ ਦੇ ਕੇ, ਬੇਵਫਾਈਆਂ ਕਰਕੇ ਉਹ ਆਪਣਾ ਇੱਕ ਵੱਖਰਾ ਸਮਾਜ ਸਿਰਜ ਲੈਣਗੇ, ਤਾਂ ਉਹ ਗਲਤ ਨੇ। ਇਦਾਂ ਹੀ ਫਿਰ ਜਾਨਾਂ ਜਾਣਗੀਆਂ ਤੇ ਜੋ ਬਚ ਜਾਣਗੇ ਉਹ ਵੀ ਬਰਬਾਦੀ ਦੇ ਜਾਮੇ 'ਚ ਹੀ ਹੋਣਗੇ। ਤਾਂ ਕਰਕੇ ਪਵਿੱਤਰ ਪਾਕ ਸਾਫ਼ ਰਿਸ਼ਤਿਆਂ 'ਚ ਹੀ ਸੁੱਖ ਹੈ ਤੇ ਇਹ ਸਮਝਣਾ ਜ਼ਰੂਰੀ ਹੈ। ਕੋਈ ਨਹੀਂ ਪਸੰਦ, ਵੱਖ ਹੋ ਜਾਓ, ਜ਼ਿੰਦਗੀ ਨੂੰ ਦੂਜਾ ਮੌਕਾ ਦਿਓ, ਕੋਈ ਹਰਜ ਨਹੀਂ, ਪਰ ਉਸ ਇੱਕ ਛੱਤ ਥੱਲੇ ਉਹ ਸਭ ਨਾ ਕਰੋ ਜਿਸ ਦੀਆਂ ਇੱਟਾਂ 'ਚ ਹੀ ਭਰੋਸਾ ਚਿਣਿਆ ਗਿਆ। ਆਪਣਾ ਧਿਆਨ ਰੱਖੋ, ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।